ਸਤਿ ਸ਼੍ਰੀ ਅਕਾਲ ਜੀ, ਮੈਂ Sourav Marria act 19 news TV ਦੇ ਵਿੱਚ ਅੱਜ ਲੈ ਕੇ ਆਏ ਸ਼ੇਖੂਪੁਰ ਕਪੂਰਥਲਾ 'ਚ ਐਸਸੀ ਸਮਾਜ ਦੀ ਇੱਕ ਨਾਬਾਲਗ ਪੰਜਾਬਣ ਬੱਚੀ ਨਾਲ ਅਤੇ ਉਸਦੇ ਪਰਿਵਾਰ ਨਾਲ ਪ੍ਰਵਾਸੀ ਮੁੰਡਿਆਂ ਨੇ ਕਿਸ ਤਰ੍ਹਾਂ ਕੁੱਟਮਾਰ ਕੀਤੀ, ਖੁਦ ਸੁਣੋ ਪੀੜਿਤ ਪਰਿਵਾਰ ਅਤੇ ਵਾਲਮੀਕੀ ਸਮਾਜ ਦੇ ਨੇਤਾ ਚਰਨਜੀਤ ਹੰਸ ਦੀ ਜ਼ੁਬਾਨੀ।
ਕੁਲਵਿੰਦਰ ਕੌਰ।
ਕਿੱਥੋਂ ਦੇ ਹੋ?
ਸ਼ੇਖੂਪੁਰ ਕਪੂਰਥਲੇ ਦੇ।
ਮੇਰਾ ਨਾਮ ਗਗਨ ਕੁਮਾਰ ਹੈ ਜੀ।
ਮੇਰਾ ਨਾਮ ਚਰਨਜੀਤ ਹੰਸਾ ਜੀ, ਜ਼ਿਲ੍ਹਾ ਪ੍ਰਧਾਨ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰਸਟ ਕਪੂਰਥਲਾ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਕਪੂਰਥਲੇ।
ਜੀ, ਕਿੰਨੀ ਉਮਰ ਤੁਹਾਡੀ?
15।
ਜੀ, ਪੜ੍ਹਦੇ ਹੋ?
ਹਾਂਜੀ, 10ਵੀਂ ਚ।
10ਵੀਂ ਪੜ੍ਹਦੇ?
ਹਾਂਜੀ।
ਆਪਣੇ ਕੀ ਤੁਹਾਡੀ ਕਾਸਟ ਕੀ ਹੈ?
ਇਹ ਐਸਸੀ।
ਐਸਸੀ?
ਹਾਂਜੀ।
ਆਪਣੇ ਸ਼ਡਿਊਲ ਕਾਸਟ?
ਹਾਂਜੀ।
ਅੱਛਾ ਜੀ, ਕੀ ਹੋਇਆ ਹਾਦਸਾ?
ਹਾਦਸਾ ਮੇਰੀ ਦਾਦੀ ਨਾਲ ਲੜਾਈ ਹੋਈ ਸੀ ਪਾਣੀ ਤੋਂ।
ਅੱਛਾ ਜੀ।
ਤੇ ਉਹਨਾਂ ਨੇ ਹਨਾ ਮੇਰੀ ਦਾਦੀ ਨੂੰ ਫੜਿਆ ਹੋਇਆ ਸੀ।
ਜੀ ਜੀ।
ਤੇ ਅਸੀਂ ਛਡਾਉਣ ਗਏ ਤੇ ਉਹਨਾਂ ਦੇ ਮੁੰਡਿਆਂ ਨੇ ਮਤਲਬ ਮੈਨੂੰ ਵੀ ਫੜ ਲਿਆ। ਮੇਰੇ ਵਿੱਕੀ, ਮੌਸਮ, ਸਾਜਨ ਤੇ ਵੱਡੀ।
ਕਿਹਦੇ ਮੁੰਡੇ ਸੀ? ਤੇ ਕੌਣ ਨੇ?
ਤੇ ਇਹ ਬਈਏ।
ਹਾਂਜੀ?
ਬਈਏ।
ਅੱਛਾ ਜੀ, ਇਹ ਬਈਏ ਸਾਰੇ?
ਹਾਂਜੀ।
ਜੀ ਜੀ, ਫਿਰ?
ਤੇ ਫਿਰ ਹਨਾ ਮੇਰੀ ਦਾਦੀ ਨੂੰ ਉਹਨਾਂ ਨੇ ਫੜਿਆ ਹੋਇਆ ਸੀ ਤਾਂ ਅਸੀਂ ਛਡਾਉਣ ਗਏ ਤੇ ਉਹਨਾਂ ਨੇ ਮੇਰੇ ਚਪੇੜਾਂ ਮਾਰੀਆਂ ਤੇ ਸਾਰੀ ਪਬਲਿਕ 'ਚ ਮੇਰੇ ਵਾਲਾਂ ਤੋਂ ਘੜੀਸ ਕੇ ਲੈ ਕੇ ਗਏ ਮੈਨੂੰ।
ਪਬਲਿਕ ਦੇ ਵਿੱਚ ਘਸੀਟਿਆ?
ਹਾਂਜੀ।
ਅੱਛਾ ਜੀ, ਫਿਰ?
ਸਾਰਿਆਂ ਦੇ ਵਿੱਚ ਮੈਨੂੰ ਘੜੀਸ ਕੇ ਲੈ ਕੇ ਗਏ।
ਜੀ ਜੀ।
ਸਾਰੀ ਗਲੀ ਉਦੋਂ ਬਾਹਰ ਸੀ। ਮੁੰਡੇ ਬਹੁਤ ਗੰਦੇ ਆ, ਮੈਂ ਬਾਹਰ ਅੰਦਰ ਜਦੋਂ ਸਕੂਲੇ ਜਾਂਦੀ ਆ ਉਦੋਂ ਵੀ ਮੈਨੂੰ ਇਹ ਘੇਰਦੇ ਆ, ਮੇਰਾ ਪਿੱਛਾ ਕਰਦੇ ਆ।
ਕੌਣ ਆ ਮੁੰਡੇ ਸਾਰੇ?
ਇਹ ਬਈਏ।
ਅੱਛਾ ਜੀ, ਫਿਰ?
ਫਿਰ ਮੈਨੂੰ ਸੁਨਸਾਨ ਜਗ੍ਹਾ ਤੇ ਵੀ ਘੇਰਦੇ ਆ ਇਹ।
ਅੱਛਾ ਜੀ, ਔਰ ਤੁਹਾਡੇ ਪਿਤਾ ਜੀ ਕੀ ਕਰਦੇ ਆ?
ਮਜ਼ਦੂਰ।
ਮਜ਼ਦੂਰੀ ਕਰਦੇ ਨੇ?
ਹਾਂਜੀ।
ਪਿਛਲੇ ਦਿਨ ਇੱਕ ਸ਼ੇਖੂਪੁਰ ਦੇ ਵਿੱਚ ਇੱਕ ਪ੍ਰਵਾਸੀ ਪਰਿਵਾਰ ਜਿਹੜਾ ਆ ਕਿ ਬਈਆ ਪਰਿਵਾਰ ਵੱਲੋਂ ਇੱਕ ਐਸਸੀ ਪਰਿਵਾਰ ਦੇ ਨਾਲ ਜਿਹੜੀ ਆ ਬੜੀ ਮੰਦਭਾਗੀ ਜਿਹੜੀ ਆ ਉਹਨਾਂ ਦੇ ਨਾਲ ਮਤਲਬ ਜਿਹੜਾ ਖਿੱਚਾਧੂਹੀ ਕੀਤੀ ਗਈ ਅਤੇ ਕੁੱਟਮਾਰ ਕੀਤੀ ਗਈ ਅਤੇ ਦਲਿਤ ਪਰਿਵਾਰ ਦੀ ਲੜਕੀ ਜਿਹੜੀ 15 ਸਾਲ ਦੀ ਉਮਰ ਆ, ਉਸ ਲੜਕੀ ਨੂੰ ਸ਼ਰੇਆਮ ਜਿਹੜਾ ਆ ਉਹ ਗਲੀ ਦੇ ਵਿੱਚ ਜਿਹੜਾ ਪ੍ਰਵਾਸੀਆਂ ਵੱਲੋਂ ਜਿਹੜਾ ਭਈਆਂ ਵੱਲੋਂ ਜਿਹੜਾ ਉਹ ਘੜੀਸਿਆ ਗਿਆ, ਜਲੀਲ ਕੀਤਾ ਗਿਆ।
ਮੈਂ ਕਹਿਣਾ ਚਾਹੁੰਦੀ ਹਾਂ ਜੀ, ਇਹ ਮੈਂ ਗਲੀ ਵਿੱਚ ਜਾਂਦੀ ਪਈ ਸੀ, ਸਾਡੇ ਲਾਗੇ ਪੜੋਸੀ ਆ ਬਈਏ, ਉਹਨਾਂ ਨੇ ਮੇਰੇ ਤੇ ਗੰਦਾ ਪਾਣੀ ਰੋੜਿਆ ਭੈਣ ਭਰਾਵਾਂ ਨੇ। ਮੈਂ ਉਹਨਾਂ ਨੂੰ ਇੱਦਾਂ ਪਹੁੰਚੇ ਚੱਕ ਕੇ ਤੇ ਕਿਹਾ ਵੀ ਤੁਸੀਂ ਇੰਨਾ ਗੰਦਾ ਪਾਣੀ ਕਾਹਤੋਂ ਮੇਰੇ ਤੇ ਪਾਇਆ, ਤੇ ਉਹਨਾਂ ਨੇ ਮੈਨੂੰ ਫੜ ਲਿਆ, ਢਾਹ ਲਿਆ। ਮੈਂ ਇਕੱਲੀ ਸੀ ਉਸ ਟਾਈਮ ਤੇ, ਤੇ ਮੇਰੇ ਪੋਤੀ ਨੂੰ ਤੇ ਪੋਤੇ ਨੂੰ ਪਤਾ ਲੱਗਾ ਤੇ ਇਹ ਮੈਨੂੰ ਛਡਾਉਣ ਆਏ ਆ, ਇਹਨਾਂ ਨੇ ਇਹਨਾਂ ਨੂੰ ਵੀ ਫੜ ਲਿਆ। ਮੇਰੀ ਪੋਤੀ ਦੀ ਉਹਨਾਂ ਨੇ ਬਹੁਤ ਮੰਦੀ ਹਾਲਤ ਕੀਤੀ, ਬਹੁਤ ਜ਼ਿਆਦਾ ਮੰਦੀ ਕੀਤੀ, ਵਾਲਾਂ ਤੋਂ ਫੜ ਫੜ ਘੜੀਸਿਆ। ਲੋਕਾਂ ਨੇ ਛਡਾਇਆ, ਦੁਨੀਆ ਨੇ ਛਡਾਇਆ। ਤੇ ਮੈਂ ਉਹਨਾਂ ਹਾਂਜੀ।
ਲੋਕਾਂ ਦੇ ਵਿੱਚ ਉਹਨਾਂ ਨੂੰ? ਜੀ।
ਤੇ ਲੋਕਾਂ ਨੇ ਛਡਾਇਆ, ਛਡਾ ਕੇ ਤੇ ਅਸੀਂ ਥਾਣੇ ਪਰਚਾ ਦੇਣ ਆ ਗਏ। ਮੈਂ ਆਪਣੀ ਲੜਕੀ ਨੂੰ ਦਰਖਾਸਤ ਦੇਣ ਆ ਗਈ ਸਿਟੀ ਥਾਣੇ ਦੇ ਵਿੱਚ।
ਪਰਚਾ ਕਿ ਦਰਖਾਸਤ?
ਆਪਣੇ ਕਪੂਰਥਲਾ ਸ਼ਹਿਰ ਸ਼ੇਖੂਪੁਰ ਰਹਿਣ ਵਾਲਾ।
ਜੀ ਜੀ ਜੀ।
ਤੇ ਐਕਚੁਅਲੀ ਹੋਇਆ ਇੱਦਾਂ ਵਾ ਜੀ, ਮੇਰੀ ਕੁੜੀ 'ਤੇ ਥੱਪੜ ਮਾਰੇ ਉਹਨਾਂ ਨੇ।
ਜੀ ਜੀ।
ਮੰਮੀ ਮੇਰੀ ਨੂੰ ਗਾਲਾਂ ਕੱਢੀਆਂ।
ਜੀ ਜੀ।
ਤੇ ਜਦੋਂ ਮੇਰੀ ਕੁੜੀ ਨੇ
ਜੀ।
ਜਦੋਂ ਕੁੜੀ ਮੇਰੀ ਨੂੰ ਘੜੀਸਿਆ, ਉਹਦੇ ਥੱਪੜ ਮਾਰਿਆ, ਤੇ ਮੇਰੀ ਕੁੜੀ ਨੇ ਮੈਨੂੰ ਫੋਨ ਕੀਤਾ ਵਾ ਤੇ ਮੈਂ ਕੰਮ 'ਤੇ ਗਿਆ ਹੋਇਆ ਸੀਗਾ।
ਅੱਛਾ ਜੀ।
ਕੰਮ 'ਤੇ ਮੈਂ ਗਿਆ ਹੋਇਆ ਸੀ ਤੇ ਮੈਂ ਉੱਥੋਂ ਵਾਪਸ ਆਇਆ ਵਾਂ ਤੇ ਮੈਂ ਜਦੋਂ ਘਰੇ ਆਣ ਕੇ ਹੁਣ ਮੇਰੇ ਬੱਚੇ ਸੀਗੇ ਜੀ, ਮੇਰਾ ਫਰਜ਼ ਤਾਂ ਬਣਦਾ ਸੀ ਉਹਨਾਂ ਨੂੰ ਪੁੱਛਣ ਦਾ।
ਹਾਂਜੀ।
ਮੇਰਾ ਕੋਈ ਵੀ ਲੜਾਈ ਕਰਨ ਦਾ ਮੂਡ ਨਹੀਂ, ਨਾ ਮੈਂ ਲੜਨ ਦੇ ਮੇਰਾ ਇੱਦਾਂ ਕੋਈ ਮਨ ਦੇ ਵਿੱਚ ਹੀ ਆ। ਮੈਂ ਗਿਆ ਵਾ, ਉਹਨਾਂ ਦਾ ਮੁੰਡਾ, ਉਹਦਾ ਡੈਡੀ ਇੱਕ ਡੰਡਾ ਲੈ ਕੇ ਤੇ ਬਾਕੀ ਉਹ ਹਥਿਆਰ ਸੀ।
ਕੌਣ ਸੀਗੇ?
ਬਾਰ-ਬਾਰ ਟੌਰਚਰ ਵੀ ਕੀਤਾ ਜਾ ਰਿਹਾ ਸੀ ਕਾਫੀ ਸਮੇਂ ਤੋਂ ਅਤੇ ਉਸ ਦਾ ਪਿੱਛਾ ਵੀ ਕੀਤਾ ਜਾ ਰਿਹਾ ਸੀ, ਲੜਕੀ ਨਾਲ ਛੇੜਛਾੜ ਵੀ ਕੀਤੀ ਜਾ ਰਹੀ ਸੀਗੀ।
ਹਾਂਜੀ, ਇਹਨਾਂ ਨੇ ਹਨਾ ਮੇਰੇ ਕੱਪੜੇ ਲੀੜੇ ਵੀ ਪਾੜੇ ਆ ਤੇ ਮੈਂ ਪੜ੍ਹਨਾ ਚਾਹੁੰਦੀ, ਮੈਨੂੰ ਪੜ੍ਹਨ ਤੋਂ ਵੀ ਹੁਣ ਤਾਂ ਡਰ ਲੱਗਦਾ ਵਾ, ਮੈਨੂੰ ਇਨਸਾਫ ਚਾਹੀਦਾ।
ਜੀ। ਜੀ ਜੀ।
ਉਹ ਜਿਨ੍ਹਾਂ ਨੇ ਥੱਪੜ ਮਾਰੇ ਸੀ ਉਹ ਭਈਆਂ ਦਾ ਮੁੰਡਾ ਤੇ ਉਹਦਾ ਪਿਓ, ਭਈਏ ਜਿਹੜੇ ਸੀਗੇ ਉਹ ਬਾਹਰ ਖੜ੍ਹੇ ਸੀਗੇ ਗੇਟ ਦੇ ਵਿੱਚ।
ਅੱਛਾ ਜੀ।
ਤੇ ਮੈਂ ਜਾ ਕੇ ਇੰਨੀ ਗੱਲ ਪੁੱਛੀ ਆ, ਮੈਂ ਕਿਹਾ ਕਾਕੇ ਤੂੰ ਮੇਰੇ ਕੁੜੀ ਦਾ ਥੱਪੜ ਕਿਉਂ ਮਾਰੇ, ਕਿਸ ਗੱਲੋਂ ਮਾਰੇ ਆ?
ਹੂੰ।
ਮੈਂ ਕਿਹਾ ਚੱਲ ਆ, ਮੈਂ ਬਾਂਹ ਫੜੀ, ਮੈਂ ਕਿਹਾ ਚੱਲ ਉਹ ਕੋਲ ਸੋਰੀ ਮੰਗ ਵੀ ਉਹ ਰੋਂਦੀ ਆ, ਵੀ ਚੱਲ ਤੂੰ ਕੋਲ ਸੋਰੀ ਮੰਗ। ਤੇ ਉਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
ਜੀ।
ਉਹਦਾ ਭਰਾ ਖੰਡਾ ਚੱਕ ਕੇ ਲੈ ਕੇ ਆਇਆ, ਉਹਨੇ ਮੇਰੇ ਲਿਆ ਕੇ ਸਿਰ ਦੇ ਵਿੱਚ ਖੰਡਾ ਮਾਰਿਆ ਤੇ ਉਹਦੇ ਪਿਓ ਨੇ ਵੀ ਮੇਰੇ ਮਾਰਿਆ।
ਹੂੰ। ਜੀ।
ਦੋ ਤਿੰਨ ਜਣੇ ਸੀਗੇ ਜਿੰਨੇ ਉਹ ਘਰ ਦੇ ਵਿੱਚ ਰਹਿਣ ਵਾਲੇ ਜੀਅ ਆ ਭਈਏ, ਉਹਨਾਂ ਨੇ ਮੇਰੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਮੇਰੇ ਮਾਰਦੇ ਮਾਰਦੇ ਉਹ ਮੇਰੇ ਘਰ ਤੱਕ ਲੈ ਕੇ ਆਏ।
ਉਹਨਾਂ ਨੇ ਮੇਰੇ ਬੇਟੇ ਦਾ ਸਿਰ ਦੇ ਵਿੱਚ 14 ਟਾਂਕੇ ਲੱਗੇ ਆ, ਮੇਰੇ ਪੋਤੇ ਦੀ ਬਾਂਹ ਤੋੜ ਦਿੱਤੀ ਆ, ਉਹ ਦਾਖਲ ਆ ਅਜੇ ਤੱਕ ਦਾਖਲ ਆ, ਸਾਡੀ ਕੋਈ ਸੁਣਾਈ ਨਹੀਂ ਹੋਈ।
ਜੀ।
ਮੇਰੇ ਨਾਲ ਧੱਕਾ ਹੋਇਆ, ਦੋ ਵਾਰੀ ਮੇਰੇ ਬੱਚੇ ਪਾਤੇ ਮੰਜੇ ਤੇ।
ਕਿਹੜੇ ਸਮਾਜ ਨਾਲ ਤੁਸੀਂ?
ਅਸੀਂ ਵਾਲਮੀਕੀ ਆ ਜੀ।
ਪੰਜਾਬ ਦੇ ਵਿੱਚ ਇੰਨੇ ਹੀ ਪ੍ਰਵਾਸੀ ਲੋਕ ਆ ਚੁੱਕੇ ਆ ਕਿ ਜਿਹੜੇ ਕਿ ਇਸ ਵੇਲੇ ਜਿਹੜਾ ਹਾਲਾਤ ਇੰਨੇ ਮਾੜੇ ਹੋ ਚੁੱਕੇ, ਜਿਨ੍ਹਾਂ ਦੀ ਮੈਂ ਕਹਿੰਦਾ ਸਰਕਾਰ ਤੋਂ ਮੰਗ ਕਰਦਾ ਕਿ ਇਹਨਾਂ ਦੀ ਵੋਟਰ ਆਈਡੀਆਂ ਵੀ ਜਿਹੜੀਆਂ ਆ ਉਹ ਬੰਦ ਕੀਤੀਆਂ ਜਾਣ, ਇਹਨਾਂ ਦੀ ਵੋਟ ਜਿਹੜੀ ਖਤਮ ਕੀਤੀ ਜਾਵੇ ਇਹਨਾਂ ਦੀ, ਤੇ ਇਹਨਾਂ ਨੂੰ ਜਿਹੜਾ ਆ ਵਾਪਸ ਜਿਹੜਾ ਯੂਪੀ ਭੇਜਿਆ ਜਾਵੇ।
ਭਈਆਂ ਨੇ ਸਾਡੇ ਨਾਲ ਬਹੁਤ ਬੁਰੀ ਹਾਲਤ ਕੀਤੀ ਆ ਤੇ ਮੇਰਾ ਇਨਸਾਫ ਹੋਣਾ ਚਾਹੀਦਾ ਆ। ਮੇਰੇ ਬੱਚੇ ਅਜੇ ਤੱਕ ਦਾਖਲ ਆ, ਸਾਡੀ ਕੋਈ ਥਾਣੇ 'ਚ ਸੁਣਾਈ ਨਹੀਂ ਹੋਈ, ਕੋਈ ਸੁਣਾਈ ਨਹੀਂ ਸਾਡੀ ਹੋਈ। ਮੇਰੀ ਬੇਟੀ ਫੁੱਲ ਭਰਿਆ ਨਾਬਾਲਗ ਆ, ਜਿਹਦੇ ਨਾਲ ਉਹਨਾਂ ਨੇ ਮੁੰਡਿਆਂ ਨੇ ਰੱਜ ਕੇ ਉਹਨਾਂ ਨੇ ਖਿੱਚਿਆ ਧੋਇਆ।
ਮੇਰੀ ਕੁੜੀ ਨੂੰ ਵੀ ਉਹਨਾਂ ਨੇ ਘੜੀਸਿਆ, ਉਹਦੇ ਕੱਪੜੇ ਪਾੜੇ ਔਰ ਮੈਨੂੰ ਵੀ ਉਹ ਘੜੀਸ ਕੇ ਮੇਰੇ ਘਰ ਤੱਕ ਲੈ ਕੇ ਆਏ ਆ।
ਲੋਕਾਂ ਦੇ ਵਿੱਚ ਹੀ?
ਹਾਂਜੀ, ਲੋਕਾਂ ਦੇ ਵਿੱਚ ਪੂਰਾ, ਮਤਲਬ ਲੋਕ ਬਾਹਰ ਖੜ੍ਹੇ ਸੀਗੇ ਸਾਰੇ।
ਜੀ।
ਤੇ
ਜੀ।
ਉਹਨਾਂ ਦੇ ਵਿੱਚ ਹੀ ਉਹ ਮੈਨੂੰ ਮਾਰਦੇ ਕੁੱਟਦੇ ਲੈ ਕੇ ਆਏ। ਮੇਰੇ ਮੁੰਡੇ ਦੇ ਵੀ ਉਹਨਾਂ ਨੇ ਮਾਰਿਆ ਵਾ, ਜਿੰਨੇ ਜਾਣੇ ਸੀਗੇ ਉਹਨਾਂ ਨੇ ਬਾਹਾਂ 'ਤੇ ਮਾਰਿਆ, ਬਾਂਹ 'ਤੇ ਉਹਦੇ ਖੰਡਾ ਮਾਰਿਆ ਵਾ, ਠੀਕ ਆ ਜੀ, ਅਤੇ ਕਿਰਪਾਨਾਂ ਮਾਰੀਆਂ ਵਾ।
ਜੀ।
ਅਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਕੇ ਡਿੱਗ ਗਿਆ ਵਾ, ਮੇਰੇ ਢਿੱਡ ਦੇ ਵਿੱਚ ਵੀ ਲੱਤਾਂ ਲੁੱਤਾਂ ਮਾਰੀਆਂ ਵਾ।
ਮੇਰੇ ਮੁੰਡੇ ਦੀ ਬਾਂਹ ਵੀ ਤੋੜ ਦਿੱਤੀ ਉਹਨਾਂ ਨੇ।
ਅਸੀਂ ਮੰਗ ਕਰਦੇ ਹਾਂ ਐਸਐਸਪੀ ਕਪੂਰਥਲਾ ਅਤੇ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਤੋਂ ਕਿ ਉਹਨਾਂ ਪ੍ਰਵਾਸੀਆਂ ਦੇ ਖਿਲਾਫ ਜਿਹੜਾ ਆ, ਜਿਨ੍ਹਾਂ ਨੇ ਪੰਜਾਬ 'ਚ ਗੰਦ ਪਾਇਆ ਹੋਇਆ, ਉਹਨਾਂ ਨੇ ਜਿਹੜਾ ਕਿ ਇੱਥੇ ਇਹਨਾਂ ਦੇ ਦਲਿਤ ਪਰਿਵਾਰ ਦੇ ਨਾਲ ਜਿਹੜਾ ਆ ਛੇੜਛਾੜ ਕੀਤੀ ਆ, ਇਹਨਾਂ ਕੁੱਟਮਾਰ ਕੀਤੀ ਆ ਤੇ ਇਹਨਾਂ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਮੇਰੀ ਮੰਗ ਇਹ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ। ਮਤਲਬ ਉਹਨਾਂ ਨੇ ਸਾਡੇ ਨਾਲ ਇੱਕ ਭਈਏ ਹੋ ਕੇ ਉਹਨਾਂ ਨੇ ਸਾਡੇ ਤੇ ਇਦਾਂ ਦਾ ਅਟੈਕ ਕੀਤਾ ਵਾ ਤੇ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਆ, ਕਾਨੂੰਨ ਉਹਨਾਂ ਤੇ ਕਾਰਵਾਈ ਕਰੇ।
ਮੈਂ ਬਸ ਇਹੀ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਹਾਂ ਕਿ ਇਸ ਦਲਿਤ ਪਰਿਵਾਰ ਨੂੰ ਜਿਹੜਾ ਆ ਇਨਸਾਫ ਮਿਲਣਾ ਚਾਹੀਦਾ। ਜੇਕਰ ਇਨਸਾਫ ਨਾ ਮਿਲਿਆ ਤਾਂ ਅਸੀਂ ਸਮੁੱਚਾ ਵਾਲਮੀਕੀ ਭਾਈਚਾਰਾ ਜਿਹੜਾ ਆ ਉਹ ਸੜਕਾਂ ਤੇ ਆ ਕੇ ਜਿਹੜਾ ਤਿੱਖਾ ਸੰਘਰਸ਼ ਲਿਪੇਗਾ।